ਚੰਡੀਗੜ੍ਹੋਂ ਆਏ ਤੇ ਜੀ, ਬੱਸ ਉੱਥੇ ਰੁਕੀ ਵੀ ਉਹ ਚੌਂਕ ਦੇ ਕੋਲ, PHAGWARA ਚੌਂਕ ਜਿਹੜਾ ਉਹ। ਮੈਂ ਉਤਰ ਗਿਆ, ਜਾਨੂੰ ਮਾਤਾ ਪਿੱਛੇ ਉਤਰਨ ਲੱਗੀ, ਉਹਨੇ ਬੱਸ ਯਕਦਮ ਤੋੜ ਲਈ।
ਤੇ ਮੈਨੂੰ ਕਾਲ ਆਈ ਸੀਗੀ ਤੇ ਕਹਿੰਦੇ ਵੀ ਇੱਦਾਂ ਦਾ ਕਰਕੇ ਵੀ ਐਕਸੀਡੈਂਟ ਹੋ ਗਿਆ ਸਾਡਾ, ਵੀ ਬੱਸ ਵਾਲੇ ਦੀ ਗਲਤੀ ਦੇ ਨਾਲ ਹੋਇਆ। ਬੱਸ ਵਾਲੇ ਹਾਲੇ ਸਵਾਰੀ ਉਤਰ ਰਹੀ ਹੈ ਤੇ ਇਸ ਬੰਦੇ ਨੇ ਪਹਿਲਾਂ ਡਰਾਈਵਰ ਨੇ ਬੱਸ ਬਿਨਾਂ ਉਤਰੀ ਸਵਾਰੀ ਤੋਂ ਚਲਾ ਦਿੱਤੀ। ਇੱਕ ਪੈਰ ਵਿੱਚ ਸੀਗਾ, ਇੱਕ ਥੱਲੇ ਸੀਗਾ ਜੀ ਉਹਨਾਂ ਦਾ।
ਉਤਰਨ ਲੱਗਿਆ ਤੇ ਆਪਣੇ ਆਪ ਹੀ ਡਿੱਗ ਪਈ, ਇਹਦੇ ਉਹਨੇ ਆਵਾਜ਼ ਦਿੱਤੀ ਉਤਰਨ ਤੋਂ ਪਹਿਲਾਂ।
ਪਿੱਛੇ ਵੀ ਡਰਾਈਵਰ ਫੋਨ ਤੇ ਲੱਗਾ ਹੁੰਦਾ ਸੀ, ਜਿਹੜਾ ਕੰਡਕਟਰ ਸੀ ਉਹ ਵੀ ਲੇਡੀਜ਼ ਨਾਲ ਪਹਿਲਾਂ ਹੀ ਬਦਤਮੀਜ਼ੀ ਕਰਕੇ ਉਤਾਰ ਕੇ ਆਇਆ ਚੰਡੀਗੜ੍ਹ ਕਿਤੇ, ਰਸਤੇ ਨਿਆਣੇ ਸੀ ਨਾਲ ਉਹਦੇ ਭਾਜੀ।
ਹੂੰ
ਤੇ ਚੰਡੀਗੜ੍ਹ ਤੋਂ ਆਈਦਾ ਫਗਵਾੜੇ ਅੱਡੇ ਨੂੰ ਜਾਂ ਮੁੜੀ ਦੇ ਹੁਸ਼ਿਆਰਪੁਰ ਚੌਂਕ ਤੋਂ, ਉਹ ਸਪੀਡ ਬ੍ਰੇਕਰ ਆਉਂਦੇ ਨੇ।
ਹੂੰ
ਉੱਥੇ ਇਹਨਾਂ ਨੇ ਕੁਛ ਨਹੀਂ ਕਿਸੇ ਨੂੰ ਵੀ ਦੱਸਿਆ, ਆਵਾਜ਼ ਨਹੀਂ ਮਾਰੀ, ਨਾ ਡਰਾਈਵਰ ਨੂੰ, ਕੰਡਕਟਰ ਨੂੰ।
ਹੂੰ
ਤਾਂ ਕਿ ਸਵਾਰੀਆਂ ਦੇ ਸਬੂਤ ਹੈਗੇ ਮੇਰੇ ਕੋਲ। ਸਵਾਰੀ ਕੇ ਸਵਾਰੀ ਜਿਹਨਾਂ ਸਵਾਰੀਆਂ ਲਾਗੇ ਬੈਠੇ ਨੇ, ਉਹਨਾਂ ਨੂੰ ਵੀ ਨਹੀਂ ਕਿਸੇ ਨੂੰ ਦੱਸਿਆ ਵੀ ਅਸੀਂ ਉਤਰਨਾ। ਸਪੀਡ ਬ੍ਰੇਕਰ ਦੇ ਮੁੰਡਾ ਪਹਿਲਾਂ ਉਤਰ ਗਿਆ, ਨਾਲ ਹੀ ਉਹਨਾਂ ਮਾਤਾ ਨੂੰ ਉਤਾਰ ਲਿਆ। ਜੰਪਰ ਗੱਡੀ ਹੌਲੀ ਹੌਲੀ ਛਾਲ ਮਾਰਤੀ ਉਹਨਾਂ ਨੇ।
ਤੇ ਪੰਜਾਬ ਰੋਡਵੇਜ਼ ਦੇ ਜਿੰਨੇ ਵੀ ਮੁਲਾਜ਼ਮ ਆ, ਇਹਨਾਂ ਦਾ ਕੋਈ ਨਾ ਕੋਈ ਆਏ ਦਿਨ ਇੱਦਾਂ ਦਾ ਕੰਮ ਹੋਇਆ ਹੀ ਹੁੰਦਾ, ਜਿਹਦੇ ਨਾਲ ਸਾਨੂੰ ਸ਼ਰਮ ਹੁੰਦੀ ਆ ਜਿਹੜੀ।
ਜਦੋਂ ਲੋਕਾਂ ਨੇ ਆਵਾਜ਼ਾਂ ਮਾਰੀਆਂ ਨਾ, ਡਿੱਗ ਪਏ, ਅਸੀਂ ਉਸੇ ਵੇਲੇ ਸਾਈਡ ਤੇ ਲਾ ਕੇ ਆ ਵੇਖੋ ਸਵਾਰੀਆਂ ਦੇ ਕੇ ਅਸੀਂ ਛੇ ਵਜੇ ਦੇ ਇੱਥੇ ਖੜੇ ਆ।
ਉਸੇ ਵੇਲੇ ਹੀ ਰੋਡ ਤੇ ਸਾਈਡ ਤੇ।
ਕੀ ਟਾਈਮ ਹੋ ਗਿਆ ਹੁਣ? ਆ ਵੀਰਾ ਟਾਈਮ ਹੋ ਗਿਆ ਜੇ ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਨੇ। ਇੱਕ ਘੰਟਾ ਚਾਲੀ ਮਿੰਟ ਹੋ ਗਏ ਨੇ। ਜੇ ਅਸੀਂ ਭਜਾਉਣੀ ਹੁੰਦੀ ਗੱਡੀ ਤੇ ਵੀਰ ਮੇਰੇ ਅਸੀਂ ਬਾਅਦ ਚੋਂ ਵੀ ਜਾ ਸਕਦੇ।
ਤੇ ਇਹੋ ਜਿਹੇ ਬੰਦਿਆਂ ਨੂੰ ਨੌਕਰੀਆਂ ਦਿੰਦੇ ਆ ਜਿਹੜੇ ਸ਼ਰਾਬ ਦੇ ਆਦੀ ਆ, ਡੋਡਿਆਂ ਦੇ ਆਦੀ ਆ, ਸਮੈਕ ਦੇ ਆਦੀ, ਚਿੱਟੇ ਦੇ ਆਦੀ ਆ। ਇਹੋ ਜਿਹੇ ਬੰਦਿਆਂ ਨੂੰ ਨੱਥ ਕਿਉਂ ਨਹੀਂ ਪਾਉਂਦੀ ਗਵਰਨਮੈਂਟ?
ਕਿਆ ਕਿਸੇ ਨੂੰ ਆਵਾਜ਼ ਆਵਾਜ਼ ਮਾਰੀ ਕਿਸੇ ਨੂੰ ਉਤਰਨ ਵਾਸਤੇ ਉਹਨਾਂ ਨੇ? ਹਾਂ, ਆਪਣੇ ਆਪ ਆਪਣੇ ਆਪ ਹੀ ਆਵਾਜ਼ ਮਾਰੀ ਉਹਨਾਂ ਨੇ, ਛਾਲ ਮਾਰਤੀ। ਅਰੇ ਜੰਪਰ ਹੌਲੀ ਹੋਈ ਗੱਡੀ, ਉਹਨੇ ਛਾਲ ਮਾਰਦੀ, ਉਹਨੂੰ ਨਾ ਕਿਸੇ ਨੂੰ ਪੁੱਛਿਆ ਨਾ ਕਿਛਿਆ, ਜਾਂ ਤੁਹਾਨੂੰ ਕਿਸੇ ਲਾਗੇ ਬੈਠੇ ਨੂੰ ਕਿਸੇ ਨੇ ਕਿਹਾ ਹੋਵੇ। ਫਿਰ ਜਾਂ ਸਾਡਾ ਕੀ ਕਸੂਰ ਹੈ ਹੁਣ?
ਤੁਹਾਡਾ ਤਾਂ ਕੋਈ ਕਸੂਰ ਨਹੀਂ ਇਹਦੇ ਵਿੱਚ।
ਹਾਂ, ਦੱਸੋ ਹੁਣ।
ਹਾਂਜੀ, ਕੋਈ ਕਸੂਰ ਨਹੀਂ ਤੁਹਾਡਾ।
ਜੰਪਰ ਗੱਡੀ ਹੌਲੀ ਹੋਈ ਛਾਲ ਮਾਰਤੀ ਉਹਨਾਂ ਨੇ।
ਹਾਂਜੀ ਹਾਂਜੀ।
ਭਾਜੀ, ਕੀ ਨਾਂ ਜੀ ਆਪਣਾ?
ਭਾਈ ਗਗਨਦੀਪ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਨੌੜਾ ਪਿੰਡ ਭਾਈ।
ਕੀ ਮਾਮਲਾ ਕੀ ਇੱਕ ਲੇਡੀ ਜਿਹੜੀ ਨਾਲ ਤੁਸੀਂ ਲੈ ਕੇ ਆਏ, ਕੀ ਮਾਮਲਾ ਸਾਰਾ?
ਭਾਈ ਚੰਡੀਗੜ੍ਹੋਂ ਆਏ ਤੇ ਜੀ, ਬੱਸ ਉੱਥੇ ਰੁਕੀ ਵੀ ਉਹ ਚੌਂਕ ਦੇ ਕੋਲ, PHAGWARA ਚੌਂਕ ਜਿਹੜਾ ਉਹ। ਮੈਂ ਉਤਰ ਗਿਆ, ਜਾਨੂੰ ਮਾਤਾ ਪਿੱਛੇ ਉਤਰਨ ਲੱਗੀ, ਉਹਨੇ ਬੱਸ ਯਕਦਮ ਤੋੜ ਲਈ।
ਹੂੰ ਕਿਹੜੀ ਬੱਸ ਸੀਗੀ ਭਾਜੀ ਉਹ?
ਡਰਾਈਵਰ ਉਹ ਭਾਈ ਰੋਡਵੇਜ਼ ਸੀਗੀ, ਪੰਜਾਬ ਰੋਡਵੇਜ਼।
ਹੂੰ
ਤੇ ਭਾਈ ਨਾ ਇਹ ਪਿੱਛੇ ਵੀ ਡਰਾਈਵਰ ਫੋਨ ਤੇ ਲੱਗਾ ਹੁੰਦਾ ਸੀ, ਜਿਹੜਾ ਕੰਡਕਟਰ ਸੀ ਉਹ ਵੀ ਲੇਡੀਜ਼ ਨਾਲ ਪਹਿਲਾਂ ਹੀ ਬਦਤਮੀਜ਼ੀ ਕਰਕੇ ਉਤਾਰ ਕੇ ਆਇਆ ਚੰਡੀਗੜ੍ਹ ਕਿਤੇ, ਰਸਤੇ ਨਿਆਣੇ ਸੀ ਨਾਲ ਉਹਦੇ ਭਾਜੀ।
ਹੂੰ ਅੱਛਾ ਜੀ, ਤੁਸੀਂ ਉਤਰੇ ਕਿੱਥੇ ਸੀਗੇ?
ਅਸੀਂ ਭਾਈ PHAGWARA ਚੌਂਕ ਜਿਹੜਾ ਗੋਲ ਚੌਂਕ ਆ ਭਾਈ।
ਤੇ ਬੱਸ ਰੋਕੀ ਨਹੀਂ ਇਹਨੇ?
ਰੋਕੀ ਨੀ ਭਾਈ, ਰੋਕ ਕੇ ਯਕਦਮ ਤੋਰ ਲਈ। ਇੱਕ ਇੱਕ ਮੈਂ ਸਵਾ ਮੈਂ ਉਤਰ ਗਿਆ, ਮਾਤਾ ਉਤਰਨ ਲੱਗੀ, ਉਹਨੇ ਯਕਦਮ ਤੋਰ ਲਈ। ਆਲੇ ਦੁਆਲੇ ਤੇ ਬੰਦੇ ਵੀ ਖੜੇ ਸਾਰੇ, ਸਾਰਿਆਂ ਨੇ ਦੇਖਿਆ ਮੈਨੂੰ।
ਹੂੰ ਤੇ ਬੱਸ ਮੁੜ ਕੇ ਬਣੇ ਭਜਾਲੀ ਮੌਕੇ ਤੋਂ?
ਇਹਨੇ ਭਜਾ ਲਈ, ਉਹਨੇ ਬੰਦਿਆਂ ਨੇ ਰੋਕੀ ਸਾਰਿਆਂ ਨੇ ਵੀ।
ਯਾਨੀ ਕਿ ਬੱਸ ਨੂੰ ਕਾਬੂ ਲੋਕਾਂ ਨੇ ਕੀਤਾ ਰੋਕ ਕੇ ਉੱਥੇ?
ਹਾਂ ਜੀ, ਉਹਨੇ ਦੱਸਿਆ ਕਿ ਪਿੱਛੇ ਸਵਾਰੀ ਡਿੱਗੀ, ਉਹਨੂੰ ਪਤਾ ਵੀ ਨਹੀਂ ਸੀਗਾ ਜੀ।
ਇਹ ਮੌਕੇ ਤੋਂ ਭੱਜਣ ਦੀ ਫਿਰਾਕ 'ਤੇ ਸੀਗੇ।
ਤੇ ਫੋਨ ਤੇ ਲੱਗਾ ਸੀ ਡਰਾਈਵਰ ਉਹ?
ਡਰਾਈਵਰ ਪਿੱਛੋਂ ਫੋਨ ਤੇ ਲੱਗਾ ਹੋਇਆ ਸੀ ਜੀ।
ਕਿੱਥੋਂ ਦੇ ਲੱਗਿਆ ਸੀ ਫੋਨ ਤੇ ਇਹ?
ਅਸੀਂ ਬੰਗਿਆਂ ਤੋਂ ਪਿੱਛੇ ਦੇਖੇ, ਫੋਨ ਚਲਾ ਰਿਹਾ ਸੀ ਕਿੰਨੇ ਟਾਈਮ ਦੇ ਕੰਨ ਦੇ ਲਾਏ, ਨਾਲ ਗੱਡੀ ਚਲਾ ਰਿਹਾ ਸੀ।
ਨਾਲ ਨਾਲ ਗੱਡੀ ਚਲਾਈ ਗਿਆ, ਨਾਲ ਫੋਨ ਚਲਾਈ ਗਿਆ ਇਹ? ਅੱਛਾ, ਤੇ ਲੈ ਕੇ ਕਿੱਦਾਂ ਆਏ ਫਿਰ ਇਹਨਾਂ ਨੂੰ ਇੱਥੇ ਤਾਂ ਹਸਪੀਟਲ?
ਭਾਈ ਇਹ ਆਟੋ ਵਾਲਾ ਸੀ ਕੋਈ, ਮੈਨੂੰ ਪਤਾ ਵੀ ਨਹੀਂ, ਜਾਣਕਾਰ ਨਹੀਂ ਸੀ ਮੇਰਾ, ਉਹ ਰਸਤੇ 'ਚ ਉਹਨੇ ਹੈਲਪ ਵੀ ਕੀਤੀ ਸਾਡੀ।
ਕੋਈ ਬੱਸ ਵਾਲੇ ਆਏ ਮੌਕੇ ਤੇ ਇੱਥੇ?
ਬੱਸ ਵਾਲੇ ਬਾਅਦ ਚ ਆਏ ਬਾਈ ਪਿੱਛੇ, ਜਦੋਂ ਅਸੀਂ ਟ੍ਰੀਟਮੈਂਟ ਕਰਵਾ ਚੁੱਕੇ ਸੀ ਉਦੋਂ ਤੱਕ।
ਕੀ ਗੱਲਬਾਤ ਹੋਈ ਤੁਹਾਡੀ ਬੱਸ ਵਾਲਿਆਂ ਨਾਲ?
ਬੱਸ ਵਾਲੇ ਨਾਲ ਬਾਈ ਕੋਈ ਨਹੀਂ, ਉਹ ਹੱਲੇ ਬਦਤਮੀਜ਼ੀ ਕਰ ਰਹੇ ਨੇ।
ਹੂੰ ਕੀ ਕਹਿੰਦੇ? ਕਸੂਰ ਦਾ ਆਪਣਾ ਦੱਸਦੀ ਆਪਣੀ ਵੀ ਕਸੂਰ ਹੈਗਾ ਕਿ ਨਹੀਂ ਹੈਗਾ ਉਹਨਾਂ ਦਾ?
ਨਹੀਂ, ਕਹਿੰਦੇ ਸਾਡਾ ਕੋਈ ਕਸੂਰ ਨਹੀਂ, ਇੱਦਾਂ ਕਰੀ।
ਉਹਨਾਂ
ਇਹ ਕਹਿੰਦਾ ਡਿੱਗੀ ਹੈ ਜੀ, ਆਪਣੇ ਆਪ ਡਿੱਗੀ ਹੈ।
ਨਹੀਂ, ਉਹਨਾਂ ਦਾ ਤਾਂ ਇਹੀ ਕਹਿਣਾ, ਉਹ ਕਹਿੰਦੇ ਵੀ ਜਲਦੀ ਬਾਜੋ, ਕਹਿੰਦੇ ਛਾਲ ਮਾਰੀ, ਕਹਿੰਦੇ ਇਹਨਾਂ ਨੇ ਇਹੀ ਬੱਸ।
ਚੱਲਦੀ ਬੱਸ 'ਚ ਬਾਈ ਮੈਂ ਕਿੱਦਾਂ ਉਤਰ ਗਿਆ ਮੂਹਰੇ ਜੀ?
ਚੱਲਦੀ ਬੱਸ ਦੇ ਵਿੱਚ ਭਾਜੀ ਛਾਲ ਕੋਈ ਮਾਰ ਹੀ ਨਹੀਂ ਸਕਦਾ, ਸਾਰੀ ਜਨਤਾ ਨੂੰ ਪਤਾ ਹੈ।
ਮੈਂ ਕਹਿੰਦਾ ਬਾਈ ਸਹੀ ਸਲਾਮਤ ਉਤਰ ਗਿਆ ਪੂਰਾ, ਮੈਂ ਵੀ ਤਾਂ ਨਾਲ ਹੀ ਸੀ ਬਿਲਕੁਲ, ਇਕੱਠਿਆਂ ਦੀ ਟਿਕਟ ਹੋਈ ਪਹਿਲਾਂ।
ਆਪਣੀ ਸੇਫਟੀ ਦੇ ਨਾਲ ਉਤਰਦਾ, ਹੌਲੀ ਹੌਲੀ ਉਤਰਦਾ ਹੈ।
ਤੁਹਾਡੇ ਠੀਕ ਹੈ ਸੱਟਾਂ ਵਗੈਰਾ ਹੈ ਤਾਂ ਨਹੀਂ ਜ਼ਿਆਦੀਆਂ?
ਹਾਂਜੀ, ਠੀਕ ਆ ਬਾਈ ਮੇਰੇ।
ਉਹਨਾਂ ਦੇ ਕਿੰਨੀਆਂ ਸੱਟਾਂ ਹੈਗੀਆਂ?
ਉਹਦੇ ਬਾਈ ਸਿਰ 'ਚ ਲੱਗੀ ਮਾਤਾ ਉਹਨਾਂ ਦੇ, ਜਿੱਦਾਂ ਉਹਨਾਂ ਦੇ ਟਾਂਕੇ ਲੱਗੇ, ਦਸ ਤੋਂ ਬਾਰਾਂ ਟਾਂਕੇ ਹੈਗੇ।
ਕੀ ਕਹਿੰਦੇ ਡਾਕਟਰ ਹੁਣ, ਕੰਡੀਸ਼ਨ ਕਿੱਦਾਂ?
ਕੰਡੀਸ਼ਨ ਰਿਪੋਰਟ ਹੋਣੀ, ਉਹਦੇ ਤੇ ਪਤਾ ਲੱਗਣਾ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਨੂੰ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇੱਦਾਂ ਦੇ ਡਰਾਈਵਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਇਹਨਾਂ ਦਾ ਮੁਲਾਜ਼ਾ ਕਰਾਉਣਾ ਚਾਹੀਦਾ ਇਹਨਾਂ ਦਾ।
ਹਾਂ, ਤੇ ਬੱਸ ਹੈ ਕਿੱਥੇ ਆ?
ਬੱਸ ਸ਼ਾਇਦ ਬਾਹਰ ਹੀ ਖੜੀ ਹੈ ਜੀ ਹੁਣ ਤਾਂ ਪਤਾ ਨਹੀਂ।
ਕੋਈ ਲੱਗਦਾ ਵੀ ਇਹਨਾਂ ਨੇ ਨਸ਼ਾ ਪੱਤਾ ਵੀ ਕੀਤਾ ਹੋਊ ਕੋਈ ਇਹਨਾਂ ਨੇ?
ਕੀਤਾ ਹੈ ਜੀ ਨਸ਼ਾ ਕੀਤਾ, ਅੱਖਾਂ ਦੱਸ ਰਹੀਆਂ ਜੀ, ਖੜੇ ਹੁੰਦੇ ਹੁੰਦੇ ਉਹਨਾਂ ਕੋਲ
ਡਰਾਈਵਰ ਨਹੀਂ ਸਹੀ ਜੇ, ਰੋਡਵੇਜ ਵਾਲੇ ਉੱਦਾਂ ਵੀ ਨਹੀਂ ਸਹੀ ਚਲਾਉਂਦੇ ਜੀ।
ਹਾਂ।
ਘੁੰਮਦੇ ਆ ਉੱਦਾਂ ਹੀ ਉਸ ਤਰ੍ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਨਵਜੋਤ ਰਾਮ ਜੀ।
ਤੇ ਕੀ ਮਾਮਲਾ ਕਿੱਦਾਂ ਹੋਇਆ ਸਾਰਾ ਦੱਸਿਓ ਕਹਾਣੀ ਜਿਹੜੀ ਤੁਹਾਡੇ ਮਦਰ ਸੱਟਾਂ ਲੱਗੀਆਂ।
ਇਹ ਮਾਮਲਾ ਭਾਜੀ, ਸਾਡੇ ਮਦਰ ਗਏ ਸੀਗੇ ਚੰਡੀਗੜ੍ਹ ਨੂੰ, ਠੀਕ ਹੈ ਜੀ, ਤੇ ਮੈਨੂੰ ਕਾਲ ਆਈ ਸੀਗੀ ਤੇ ਕਹਿੰਦੇ ਵੀ ਇੱਦਾਂ ਦਾ ਕਰਕੇ ਵੀ ਐਕਸੀਡੈਂਟ ਹੋ ਗਿਆ ਸਾਡਾ, ਵੀ ਬੱਸ ਵਾਲੇ ਦੀ ਗਲਤੀ ਦੇ ਨਾਲ ਹੋਇਆ। ਬੱਸ ਵਾਲੇ ਹਾਲੇ ਸਵਾਰੀ ਉਤਰ ਰਹੀ ਹੈ ਤੇ ਇਸ ਬੰਦੇ ਨੇ ਪਹਿਲਾਂ ਡਰਾਈਵਰ ਨੇ ਬੱਸ ਬਿਨਾਂ ਉਤਰੀ ਸਵਾਰੀ ਤੋਂ ਚਲਾ ਦਿੱਤੀ।
ਹੂੰ
ਇੱਕ ਪੈਰ ਵਿੱਚ ਸੀਗਾ, ਇੱਕ ਥੱਲੇ ਸੀਗਾ ਜੀ ਉਹਨਾਂ ਦਾ।
ਹੂੰ
ਤੇ ਜਦੋਂ ਬੱਸ ਚਲਾਈ ਹੈ ਨਾਲੇ ਡਿੱਗ ਗਏ, ਉਹਨਾਂ ਨੂੰ ਸੱਟ ਲੱਗੀ ਸਿਰ ਦੇ ਉੱਤੇ ਬਹੁਤ ਜ਼ਿਆਦਾ। ਤੇ ਬਾਕੀ ਡਾਕਟਰ ਦੇ ਨਾਲ ਗੱਲ ਹੋਈ ਹੈ, ਡਾਕਟਰ ਦੀ ਰਿਪੋਰਟ ਨਹੀਂ ਹਲੇ ਆਈ, ਕਿਉਂਕਿ ਜੇ punjab sarkar ਹੈ ਇਹ ਕੋਈ ਵੀ ਯਾਨੀ ਕਿ ਇਹਨਾਂ ਦਾ ਡਰਾਈਵਰਾਂ ਦਾ ਹੱਲ ਨਹੀਂ ਕਰਦੀ। ਤੇ ਪੰਜਾਬ ਰੋਡਵੇਜ਼ ਦੇ ਜਿੰਨੇ ਵੀ ਮੁਲਾਜ਼ਮ ਆ, ਇਹਨਾਂ ਦਾ ਕੋਈ ਨਾ ਕੋਈ ਆਏ ਦਿਨ ਇੱਦਾਂ ਦਾ ਕੰਮ ਹੋਇਆ ਹੀ ਹੁੰਦਾ ਜਿਹਦੇ ਨਾਲ ਸਾਨੂੰ ਸ਼ਰਮ ਹੁੰਦੀ ਆ। ਜਿਹੜੀ ਜਦੋਂ ਵੋਟਾਂ ਦਾ ਟਾਈਮ ਆਉਂਦਾ, ਇਹੋ ਜਿਹੇ ਲੋਕ ਹਰ ਟਾਈਮ ਵੋਟਾਂ ਮੰਗਣ ਆ ਜਾਂਦੇ ਆ ਸਰਕਾਰੀ ਬੰਦੇ, ਤੇ ਇਹੋ ਜਿਹੇ ਬੰਦਿਆਂ ਨੂੰ ਨੌਕਰੀਆਂ ਦਿੰਦੇ ਆ ਜਿਹੜੇ ਸ਼ਰਾਬ ਦੇ ਆਦੀ ਆ, ਡੋਡਿਆਂ ਦੇ ਆਦੀ ਆ, ਸਮੈਕ ਦੇ ਆਦੀ, ਚਿੱਟੇ ਦੇ ਆਦੀ ਆ। ਇਹੋ ਜਿਹੇ ਬੰਦਿਆਂ ਨੂੰ ਨੱਥ ਕਿਉਂ ਨਹੀਂ ਪਾਉਂਦੀ ਗਵਰਨਮੈਂਟ?
ਹੂੰ ਤੁਹਾਡੇ ਕੋਲ ਭਾਜੀ ਬਾਹਰ ਖੜੇ ਸੀਗੇ, ਤੁਹਾਡੇ ਨਾਲ ਬਹਿਸ ਸੀ, ਕੀ ਗੱਲਬਾਤ ਹੁੰਦੀ ਸੀ?
ਮੇਰੇ ਨਾਲ ਬਹਿਸਦੇ ਸੀਗੇ, ਧੱਕਾ ਕਰ ਰਹੇ ਸੀਗੇ ਮੇਰੇ ਦੇ ਨਾਲ।
ਹੂੰ ਕੀ ਕਹਿੰਦੇ ਕਿ ਤੁਹਾਨੂੰ ਇਹ?
ਉਹ ਕਹਿੰਦੇ ਅਸੀਂ ਨਸ਼ਾ ਨਹੀਂ ਕੀਤਾ।
ਹੂੰ
ਅਸੀਂ ਕਿਹਾ ਪਿੱਛੋਂ ਤੁਸੀਂ ਬੰਗਿਆ ਸਾਈਡ ਤੋਂ ਤੁਸੀਂ ਫੋਨ ਤੇ ਲੱਗੇ ਹੋਏ ਆ, ਵੀ ਤੁਹਾਨੂੰ ਕਿਹਨੇ ਦਿੱਤਾ ਇਹ ਹੱਲ, ਮਤਲਬ ਪਾਵਰ ਕਿਹਨੇ ਕਿਸੇ ਇਨਸਾਨ ਨੇ ਦਿੱਤੀ ਉਹ ਤੁਹਾਨੂੰ? ਠੀਕ ਹੈ, ਤੁਸੀਂ ਇੱਕ ਸਟੀਅਰਿੰਗ ਨਾਲ ਹੱਥ ਨਾਲ ਸਟੀਅਰਿੰਗ ਚਲਾਓ, ਦੂਜੇ ਨਾਲ ਪਬਲਿਕ ਨੂੰ ਮਾਰੋ।
ਸਹੀ।
ਇਹ ਪਾਵਰ ਕਿਹਨੇ ਦਿੱਤੀ ਉਹ? ਇਹ ਗਵਰਨਮੈਂਟ ਨੇ ਪਾਵਰ ਦਿੱਤੀ ਹੈ, punjab sarkar ਨੇ।
ਰੋਜ਼ਾਨਾ ਰੋਡ ਵੇ ਆਪਾਂ ਕਈ ਵੀਡੀਓ ਦੇਖਦੇ ਆ।
ਇਹ ਡੇਲੀ ਦਾ ਰੂਟੀਨ ਹੈ ਭਾਜੀ, ਡੇਲੀ ਦਾ। ਮੈਂ ਡੇਲੀ ਹੈ ਨਾ, ਮੇਰਾ ਰੂਟੀਨ ਹੈ ਅੱਠ ਵਜੇ, ਸਾਢੇ ਅੱਠ ਵਜੇ ਮੈਂ ਫਗਵਾੜੇ ਆਉਣਾ ਡੇਲੀ, ਮੇਰਾ ਡੇਲੀ ਦਾ ਰੂਟੀਨ ਹੈ।
ਹੂੰ
ਨਕੋਦਰ ਨੂੰ ਮੈਂ ਜਾਂਦਾ। ਇਹਨਾਂ ਦਾ ਇਹੀ ਗੰਦ ਆ, ਚਾਹੇ ਜਿਹੜਾ ਬੱਸ ਅੱਡਾ ਲਾ ਲਓ, ਚਾਹੇ ਰੋਡ ਤੇ ਲਾ ਲਓ, ਇਹਨਾਂ ਨੇ ਕੋਈ ਨਹੀਂ ਦੇਖਣਾ ਕੋਈ ਥੱਲੇ ਇਹਨਾਂ ਦੇ ਆ ਜਾਵੇ ਆ ਜਾਵੇ, ਮਰਦਾ ਮਰ ਜਾਵੇ।
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਭਾਜੀ, ਇਸ ਨਾ ਸਰਕਾਰ ਨੂੰ ਪੈਂਦਾ ਤੇ ਨਾ ਪੈਂਦਾ ਇਹੋ ਜਿਹੇ ਡਰਾਈਵਰਾਂ ਨੂੰ, ਚਾਹੇ ਕੋਈ ਵੀ ਹੈ।
ਤੇ ਜਿਹੜਾ ਇਹਨਾਂ ਤੇਜ਼ ਚਲਾਉਂਦੇ ਆ, ਕੀ ਲਾਲਚ ਆ ਇਹਨਾਂ ਨੂੰ ਤੇਜ਼ ਚਲਾਉਣ ਦੀ ਬੱਸ ਦਾ?
ਇਹਨਾਂ ਨੂੰ ਲਾਲਚ ਭਾਜੀ ਇਹ ਹੈ ਕਿ ਸਾਡੀਆਂ ਕੋਈ ਸਵਾਰੀਆਂ ਨਾ ਚੱਕ ਲਵੇ। ਇਹ ਪਤਾ ਕੀ ਕਰਦੇ ਆ? ਇਹਨਾਂ ਦਾ ਭਾਜੀ ਇੱਕ ਹੋਰ ਫੰਡਾ ਹੈ। ਫੰਡਾ ਪਤਾ ਕੀ ਹੈ? ਜਿੱਦਾਂ ਕਿਸੇ ਨੇ ਲੋਕਲ ਟਿਕਟ ਲੈ ਲਈ, ਠੀਕ ਹੈ ਜੀ, ਮੰਨ ਲਓ ਆਪਾਂ ਵੀਹ ਜਾਂ ਪੱਚੀ ਕਿਲੋਮੀਟਰ ਦਾ ਫਾਸਲਾ ਤੈਅ ਕਰਨਾ ਹੈ, ਇਹਨਾਂ ਨੇ ਸਿਰਫ ਪਰਚੀ ਅਸੀਂ ਤੁਹਾਨੂੰ ਰਸੀਦ ਨਹੀਂ ਦੇਣੀ, ਟਿਕਟ ਨਹੀਂ ਦੇਣੀ ਤੁਹਾਨੂੰ। ਉਹ ਜਿਹੜੇ ਦਸ ਵੀਹ ਪੱਚੀ ਇਹਨਾਂ ਦੀ ਜੇਬ ਤੇ ਜਾਂਦੇ ਆ ਉਹ
ਪੈਸੇ ਫੜ ਲੈਣੇ ਆ।
ਹੂੰ
ਟਿਕਟ ਬਿਨਾਂ ਇਹ ਟਿਕਟ ਨਹੀਂ ਦਿੰਦੇ ਗਵਰਨਮੈਂਟ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਇਹ ਟਿਕਟ ਨਹੀਂ ਦਿੰਦੇ ਵੀਹ ਪੱਚੀ ਕਿਲੋਮੀਟਰ ਦੇ ਵਿੱਚ।
ਨਹੀਂ, ਜਦੋਂ ਬੱਸ ਦੇ ਵਿੱਚੋਂ ਲੇਡੀ ਡਿੱਗੇ ਆ, ਇਹਨਾਂ ਨੇ ਪਿੱਛੇ ਦੇਖਿਆ ਨਹੀਂ ਮੁੜ ਕੇ ਇਹਨਾਂ ਨੇ?
ਦੇਖੇ ਦੇਖਣਾ ਕਿਸੇ ਨੇ, ਜੇ ਦੇਖੇ ਗਏ ਭਾਈ, ਉਹਨਾਂ ਨੇ ਮਾਰ ਦਿੱਤੀ ਸਿਰਫ। ਉਹ ਦੂਜੇ ਜਿਹੜੇ ਬੰਦੇ ਸੀਗੇ ਉੱਥੇ ਖੜੇ, ਉਹਨਾਂ ਨੇ ਮੌਕੇ ਤੇ ਬੱਸ ਰੋਕੀ ਹੈ।
ਹੂੰ
ਜਿਹੜੇ ਮੌਕੇ ਤੇ ਬੰਦੇ ਸੀਗੇ, ਹਾਂ, ਲੋਕਾਂ ਨੇ, ਆਵਾਮ ਨੇ ਬੱਸ ਰੋਕੀ ਆ ਉੱਥੇ।
ਲੋਕਾਂ ਨੇ ਮਤਲਬ ਬੱਸ ਫੜੀ ਉੱਥੇ? ਕੀ ਮੰਗ ਕਰਦੇ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਸਾਨੂੰ ਇਨਸਾਫ ਦਿਵਾਇਆ ਜਾਏ, ਇਹੋ ਜਿਹੇ ਜਿਹੜੇ ਬੰਦੇ ਆ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਨੌਕਰੀਆਂ ਤੋਂ।
ਹੂੰ
ਤੇ ਇਹਨਾਂ ਦੇ ਡਿਪੂ ਹੋਲਡਰ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੀ ਬੱਸ ਚਲਾਉਂਦੇ ਆ?
ਡੀਪੀ ਹੋਲਡਰ ਨੂੰ ਕੀ ਕਹਿਣਾ ਜੀ, ਇਹੋ ਜਿਹੇ ਬੰਦਿਆਂ ਨੂੰ ਸਾਨੂੰ ਲਾਇਸੈਂਸ ਦਿੱਤਾ ਕਿਉਂ? ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ ਇਹਨਾਂ ਦਾ
ਠੀਕ।
ਇਹਨਾਂ ਦਾ।
ਭਾਜੀ, ਕੀ ਨਾਂ ਜੀ ਆਪਣਾ?
ਰਜਿੰਦਰ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਅੰਮ੍ਰਿਤਸਰ ਦੇ।
ਕਿਹੜੀ ਬੱਸ ਚਲਾਉਂਦੇ ਭਾਜੀ ਆਪਾਂ?
ਪੰਜਾਬ ਰੋਡ ਦੇ।
ਕੀ ਮਾਮਲਾ ਕੀ ਹੋਇਆ ਜਿਹੜਾ ਅੱਜ ਲੇਡੀਜ਼ ਤੁਸੀਂ ਇੱਥੇ ਸਿਵਲ ਹਸਪੀਟਲ ਲੈ ਕੇ ਆਏ ਆ?
ਲੇਡੀ ਉੱਤਰਨ ਲੱਗਿਆ ਤੇ ਆਪਣੇ ਆਪ ਹੀ ਡਿੱਗ ਪਈ ਇਹਦੇ, ਉਹਨੇ ਆਵਾਜ਼ ਦਿੱਤੀ ਉਤਰਨ ਤੋਂ ਪਹਿਲਾਂ ਕਿ ਉਤਰਨਾ ਵਾ।
ਕਿੱਥੋਂ ਚੜੇ ਕਿੱਥੋਂ ਚੜੇ ਸੀ ਤੁਹਾਡੇ ਨਾਲ?
ਚੰਡੀਗੜ੍ਹ ਤੋਂ ਚੰਡੀਗੜ੍ਹ ਤੋਂ ਆਏ ਸੀ।
ਚੰਡੀਗੜ੍ਹ ਤੋਂ। ਚੰਡੀਗੜ੍ਹ ਕੰਡਕਟਰ ਨੂੰ ਜ਼ਿਆਦਾ ਪਤਾ ਹੁੰਦਾ ਨਾ ਇਹ ਬਾਰੇ।
ਅੱਛਾ ਜੀ।
ਚੰਡੀਗੜ੍ਹ ਤੋਂ ਆਏ ਸੀ ਜੀ, ਅੰਮ੍ਰਿਤਸਰ ਜਾ- ਦੇ ਫਗਵਾੜੇ ਅੱਡੇ ਜਾਣਾ ਸੀ ਇਹਨਾਂ।
ਅੱਛਾ ਜੀ।
ਫਗਵਾੜੇ ਅੱਡੇ ਟਿਕਟ ਲਈ ਇਹਨਾਂ ਨੇ।
ਹੂੰ
ਤੇ ਜਦੋਂ ਚ- ਚੰਡੀਗੜ੍ਹ ਤੋਂ ਆਈਦਾ ਫਗਵਾੜੇ ਅੱਡੇ ਨੂੰ ਜਾਂ ਮੁੜੀ ਦਾ ਹੁਸ਼ਿਆਰਪੁਰ ਚੌਂਕ ਤੋਂ, ਉਹ ਸਪੀਡ ਬ੍ਰੇਕਰ ਆਉਂਦੇ ਨੇ।
ਹੂੰ
ਉੱਥੇ ਇਹਨਾਂ ਨੇ ਕੁਛ ਨਹੀਂ ਕਿਸੇ ਨੂੰ ਦੱਸਿਆ, ਆਵਾਜ਼ ਨਹੀਂ ਮਾਰੀ, ਨਾ ਡਰਾਈਵਰ ਨੂੰ, ਕੰਡਕਟਰ ਨੂੰ।
ਹੂੰ
ਲਾਗੇ ਸਵਾਰੀਆਂ ਦੇ ਸਬੂਤ ਹੈਗੇ ਮੇਰੇ ਕੋਲ। ਸਵਾਰੀ ਕੇ ਸਵਾਰੀ ਜਿਹਨਾਂ ਸਵਾਰੀਆਂ ਲਾਗੇ ਬੈਠੇ ਨੇ, ਉਹਨਾਂ ਨੂੰ ਵੀ ਨਹੀਂ ਕਿਸੇ ਨੇ ਦੱਸਿਆ ਵੀ ਅਸੀਂ ਉਤਰਨਾ।
ਹੂੰ
ਸਪੀਡ ਬ੍ਰੇਕਰ ਦੇ ਮੁੰਡਾ ਪਹਿਲਾਂ ਉਤਰ ਗਿਆ, ਨਾਲ ਹੀ ਉਹਨਾਂ ਮਾਤਾ ਨੂੰ ਉਤਾਰ ਲਿਆ।
ਹੂੰ ਨਹੀਂ ਨਹੀਂ, ਉਹਨਾਂ ਦਾ ਇਹ ਕਹਿਣਾ ਵੀ ਵੀ ਡਰਾਈਵਰ ਬੰਗਿਆਂ ਤੋਂ ਲੈ ਕੇ ਫਗਵਾੜੇ ਤੱਕ ਕਹਿੰਦੇ ਫੋਨ ਤੇ ਗੱਲ ਕਰਦਾ ਆਇਆ ਇੱਕ ਹੱਥ ਨਾਲ।
ਹਾਂ, ਇਹਨਾਂ ਨੂੰ ਕਿਸੇ ਨੂੰ ਆਵਾਜ਼ ਨਹੀਂ ਦਿੱਤੀ ਉਤਰਨ ਵਾਸਤੇ। ਉਹ ਵੀਰ ਮੇਰਾ, ਇਹ ਤਾਂ ਫਿਰ ਹੁਣ ਭਾਵੇਂ ਚੰਡੀਗੜ੍ਹੋਂ ਕਹੀ ਜਾਓ, ਉਹਦੇ ਕੋਈ ਚੱਕਰ ਕਹਿ ਨਹੀਂ ਸਕਦੇ ਕਿਸੇ ਨੂੰ।
ਨਹੀਂ, ਉਹ ਤਾਂ ਕਹਿੰਦਾ ਮੁੰਡੇ ਨਾਲ ਨਹੀਂ, ਹਾਂਜੀ, ਉਹ ਉਹਨਾਂ ਦਾ ਕਹਿਣਾ ਇਹ ਹੈ ਜੀ ਮੁੰਡਾ ਤਾਂ ਉਤਰ ਗਿਆ, ਮੁੰਡੇ ਦੇ ਸੱਟ ਕਿਉਂ ਨਹੀਂ ਲੱਗੀ, ਲੇਡੀ ਦੇ ਸੱਟ ਕਿਉਂ ਲੱਗੀ ਹੈ?
ਕਿ ਉਹਦਾ ਮੂੰਹ ਫੜ ਲੈਣਾ ਆਪਾਂ। ਤੇ ਮੁੰਡਾ ਤਾਂ ਜਵਾਨ ਦੱਸੋ, ਉਹਦੇ ਮੁੰਡਾ ਸਪੀਡ ਬ੍ਰੇਕਰ ਤੇ, ਮੈਂ ਉਹ ਤੈਨੂੰ ਕਹਿਣ ਡਿਆ ਵੀ ਮੁੰਡਾ ਸਪੀਡ ਬ੍ਰੇਕਰ ਤੇ ਉਤਰ ਗਿਆ ਤੇ ਉਹਨੇ ਨਾਲ ਹੀ ਆਪਣੀ ਮਾਤਾ ਨੂੰ, ਮਾਤਾ ਬਜ਼ੁਰਗ ਬਜ਼ੁਰਗ ਦੇ ਹੁਣ ਥੋੜੇ ਪੈਰ ਲੱਗਦੇ ਨੇ।
ਹੂੰ
ਇਹ ਫਰਜ਼ ਵਾ ਆਪਣਾ ਕੰਡਕਟਰ ਨੂੰ ਜਾਂ ਡਰਾਈਵਰ ਨੂੰ ਦੱਸੋ ਬਿਨਾਂ ਅੱਡੇ ਉਤਰਨਾ ਦਾ।
ਫਿਰ ਉਹਨਾਂ ਦਾ ਇਹ ਵੀ ਕਹਿਣਾ
ਜੇ ਤਰ੍ਹਾਂ ਅੱਡਾ ਆਉਣ ਲੱਗਾ, ਪਹਿਲਾਂ ਦੋ ਮਿੰਟ ਪਹਿਲਾਂ ਕੰਡਕਟਰ ਜੋ ਡਰਾਈਵਰ ਕੋ ਆ ਜਾਓ। ਹੁਣ ਸਾਨੂੰ ਸਿਰਫ ਅਸੀਂ ਤਾਂ ਅੱਡੇ ਦੀ ਟਿਕਟ ਨਹੀਂ, ਅੱਡੇ ਜਾ ਕੇ ਆਵਾਜ਼ ਦੇਵਾਂਗੇ ਕਿਸੇ ਨੂੰ।
ਬੱਸ ਅੱਡੇ 'ਚ ਜਾਣੀ ਸੀ ਤੁਹਾਡੀ?
ਹਾਂਜੀ, ਅੱਡੇ ਜਾਣੀ, ਅਸੀਂ ਅੱਡੇ ਜਾ ਰਹੇ ਸੀ।
ਉਹਨਾਂ ਉਹਨਾਂ ਦਾ ਭਾਜੀ ਇਹ ਕਹਿਣਾ ਵਾ, ਕਹਿੰਦੇ ਬੱਸ ਜਦੋਂ ਸਵਾਰੀ ਡਿੱਗੀ ਹੈ ਨਾ ਬਾਹਰ, ਤੇ ਬੱਸ ਇਹਨਾਂ ਨੇ ਭਜਾ ਲਈ ਹੈ, ਮੁੜ ਕੇ ਪਿੱਛੇ ਨਹੀਂ ਦੇਖਿਆ ਇੱਕ ਵਾਰੀ ਵੀ ਇਹਨਾਂ ਨੇ।
ਉਹ ਵੀਰ ਮੇਰਾ, ਇਹ ਕੰਮ ਨੇ ਜਦੋਂ ਲੋਕਾਂ ਨੇ ਆਵਾਜ਼ਾਂ ਮਾਰੀਆਂ ਨਾ ਡਿੱਗ ਪਏ, ਅਸੀਂ ਉਸੇ ਵੇਲੇ ਸਾਈਡ ਤੇ ਲਾ ਕੇ ਆ ਵੇਖੋ ਸਵਾਰੀਆਂ ਦੇ ਕੇ ਅਸੀਂ ਛੇ ਵਜੇ ਦੇ ਇੱਥੇ ਖੜੇ ਆ।
ਲੈ ਲੈ, ਉਸੇ ਵੇਲੇ ਹੀ ਰੋਕ ਕੇ ਸਾਈਡ ਤੇ।
ਹੂੰ
ਕੀ ਟਾਈਮ ਹੋ ਗਿਆ ਹੁਣ? ਆ ਵੀਰਾ, ਟਾਈਮ ਹੋ ਗਿਆ ਜੇ ਸੱਤ ਵੱਜ ਕੇ ਚਾਲੀ ਮਿੰਟ ਹੋ ਗਏ ਨੇ।
ਹੂੰ
ਇੱਕ ਘੰਟਾ ਚਾਲੀ ਮਿੰਟ ਹੋ ਗਏ ਨੇ। ਜੇ ਅਸੀਂ ਭਜਾਉਣੀ ਹੁੰਦੀ ਗੱਡੀ ਤੇ ਵੀਰ ਮੇਰੇ ਅਸੀਂ ਬਾਅਦ ਚੋਂ ਵੀ ਜਾ ਸਕਦੇ।
ਤੇ ਹੁਣ ਤੁਹਾਡੀ ਬੱਸ ਕਿੱਥੇ ਹੈ ਇਸ ਸਮੇਂ?
ਬੱਸ ਤਾਂ ਬਾਹਰ ਖੜੀ ਜੀ ਹਸਪੀਟਲ ਦੇ ਬਾਹਰ।
ਤੇ ਤੁਹਾਡੀ ਪਰਿਵਾਰ ਮੈਂਬਰ ਨਾਲ ਹੋਈ ਗੱਲਬਾਤ? ਕੀ ਕਹਿੰਦੇ ਹੁਣ ਉਹ?
ਆ ਉੱਥੇ ਹੀ ਆ।
ਹਾਂਜੀ,
ਕੀ ਕਹਿੰਦੇ ਪਰਿਵਾਰ ਮੈਂਬਰ, ਹੋਈ ਗੱਲਬਾਤ?
ਸਾਨੂੰ ਨੀ ਕੋਈ ਗੱਲ ਸਾਨੂੰ।
ਅਜੇ ਕੋਈ ਅਜੇ ਨਹੀਂ ਕੁਝ ਦੱਸ ਕਹਿੰਦੇ।
ਠੀਕ ਹੈ।
ਹਾਂਜੀ।